ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਆਰਕੇ ਇੰਡੀਆ ਨਿਊਜ਼ ਚੌਵੀ ਤੇ ਮੈਂ ਹਾਂ ਰੋਸ਼ਨ ਕਲੋਤਰਾ। ਇਸ ਵਕਤ ਅਸੀਂ ਭੋਏ ਹਲਕੇ ਦੇ ਅਧੀਨ ਪੈਂਦੇ ਪਿੰਡ ਨਰਾਇਣਪੁਰ ਵਿੱਚ ਪਹੁੰਚੇ ਹਾਂ, ਜਿੱਥੇ ਇੱਕ ਪੁਲ ਆ। ਹਰ ਸਾਲ ਬਰਸਾਤਾਂ ਦੇ ਦਿਨਾਂ ਵਿੱਚ ਇਹ ਪੁਲ ਟੁ- ਟੁੱਟਿਆ ਹੋਇਆ ਨਜ਼ਰ ਆਉਂਦਾ ਹੈ। ਪਹਿਲਾਂ ਵੀ ਅਸੀਂ ਖਬਰ ਕਰਕੇ ਗਏ ਸੀ ਬਰਸਾਤਾਂ ਨੂੰ, ਪਰ ਹਰ ਬਰਸਾਤ ਜਦੋਂ ਵੀ ਕੋਈ ਬਰਸਾਤ ਆਉਂਦੀ ਹੈ, ਉਦੋਂ ਹੀ ਪੁਲ ਟੁੱਟ ਜਾਂਦਾ ਹੈ। ਆਉਣ ਜਾਣ ਵਾਲੇ ਲੋਕਾਂ ਦੀ ਇੱਥੇ ਬਹੁਤ ਜ਼ਿਆਦਾ ਆਵਾਜਾਈ ਰਹਿੰਦੀ ਹੈ ਤੇ ਲੋਕਾਂ ਦੇ ਅ, ਪਾਰਲੀ ਸਾਈਡ ਖੇਤ ਵੀ ਪੈਂਦੇ ਹਨ, ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ। ਅਸੀਂ ਨਰਾਇਣਪੁਰ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਬਣੇ ਰਹੋ ਸਾਡੇ channel R K India news ਚੌਵੀ ਨਾਲ। ਕਿਹੜਾ ਪਿੰਡ ਆ ਤੇ ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਮੋਹਨ ਲਾਲ।
ਇਹ ਪੁਲ ਦੇਖਿਆ ਜਾਏ ਤਾਂ ਹਰ ਸਾਲ ਟੁੱਟ ਜਾਂਦਾ, ਕੀ ਵਜ੍ਹਾ ਹੈ, ਕੀ ਕਾਰਨ ਹੈ?
ਵਜ੍ਹਾ ਦੇਖੋ ਜੀ, ਪਹਿਲੀ ਗੱਲ ਤੇ ਇਹ ਹੈ, ਜਿਹੜੀ ਤਵੱਜੋ ਦਿੱਤੀ ਜਾਂਦੀ ਹੈ ਇੱਥੇ ਸਰਕਾਰ ਦੀ, ਉਹ ਪੂਰੀ ਨਹੀਂ ਹੁੰਦੀ ਇੱਥੇ। ਕਹਿੰਦੇ ਕੁਛ ਨੇ ਤੇ ਬੋਲਦੇ ਕੁਛ ਨੇ, ਹੁੰਦਾ ਕੁਛ ਇੱਥੇ। ਪਹਿਲੀ ਗੱਲ, ਜਦੋਂ ਇਹ ਪੁਲ ਬਣਾਇਆ ਗਿਆ, ਇਹਨੂੰ ਪੁਲ ਨੂੰ ਬਣਾਉਣ ਵਾਸਤੇ ਅਸੀਂ ਮੰਤਰੀ ਸਾਹਿਬ ਇੱਥੇ ਆਏ ਸੀ, ਉਹਨਾਂ ਨੇ ਕਿਹਾ ਜੀ ਅਸੀਂ ਪੱਕਾ ਪੁਲ ਬਣਾਉਂਦੇ ਹਾਂ, ਪਰ ਕੁਛ ਸਾਡੇ ਆਪਣੇ ਜਿਹੇ ਬੰਦੇ ਜਿਹੜੇ ਨੇ ਉਸ ਟਾਈਮ ਉਹਨਾਂ ਨਾ ਕੀਤੀ ਇਸ ਚੀਜ਼ ਨੂੰ, ਤੇ ਜਿਹੜੀ ਅੱਜ ਇਹ ਬਣੀ ਹੈ, ਹੁਣ ਹਿਸਾਬ ਤਾਂ ਪਿੱਛੇ ਬਣਿਆ, ਇਹ ਸਾਡੀ ਪੈਲੀ ਦਾ ਇੱਥੇ ਨੁਕਸਾਨ ਹੋ ਰਿਹਾ। ਇਹ ਕਿੱਦਾਂ ਨਹੀਂ ਹੋ ਰਿਹਾ, ਮਤਲਬ ਸਾਡੀ ਜ਼ਮੀਨ ਦਾ ਨੁਕਸਾਨ ਹੋ ਰਿਹਾ ਇਹਦੇ ਵਿੱਚ। ਉਹ ਚਾਹੇ ਮੈਂ ਸਾਂਭ ਲਾਂ, ਚਾਹੇ ਮੁੰਡਾ ਸਾਂਭ ਲੈ, ਦੇਖੋ ਦੋ ਚਾਰ ਮਰਲੇ ਸਵੇਰੇ ਜ਼ਮੀਨ ਗਈ ਹੈ, ਇਹ ਪੂਰੀ ਨਹੀਂ ਹੋ ਸਕਦੀ ਹੁਣ, ਆ ਜਿੱਦਾਂ ਮਰਜ਼ੀ ਹੁੰਦਾ ਰਹੇ, ਉਹ ਜ਼ਮੀਨ ਚਲੇ ਗਈ ਇਹਦੀ। ਪਿਛਲੇ ਸਾਲ ਮੇਰਾ ਸਪਰ ਉਧਰ ਜੇ ਥੋੜੇ ਪਿੱਛੇ ਹੀ ਹੈ ਜੇ ਵੱਜਿਆ ਸੀ ਸਪਰ, ਦੋ ਵਾਰੀ ਅਸੀਂ ਮੰਤਰੀ ਸਾਹਿਬ ਕੋਲ ਗਏ। ਮੈਂ ਇੱਥੇ ਪਿਛਲੇ ਸਾਲ ਦਸ ਹਜ਼ਾਰ ਦੀ ਮਿੱਟੀ ਪਵਾਈ ਸੀ, ਪਿਛਲੇ ਸਾਲ ਦੀ ਗੱਲ ਹੈ। ਬਾਕੀ ਜਿਹੜਾ ਪੁਲ ਬਣਾਇਆ ਗਿਆ, ਇਹ ਜਿਹੜੀਆਂ ਥੱਲੇ ਪੁਲੀਆਂ ਪਈਆਂ ਨੇ, ਇਹ ਪੁਲੀਆਂ ਦਾ ਪਾਣੀ ਪੂਰਾ ਨਹੀਂ ਉਠਾ ਸਕਦੀਆਂ, ਕਿਉਂ ਕੱਲ੍ਹ ਨੂੰ ਇਹ ਦੁਬਾਰਾ ਪਾਣੀ ਆਏਗਾ ਉੱਪਰੋਂ, ਜੋ ਵੀ ਹੈ ਚੀਜ਼ ਉਹ ਦੁਬਾਰਾ ਆਏਗੀ, ਇਹ ਦੁਬਾਰਾ ਜਿਹੜੀਆਂ ਪੁਲੀਆਂ ਨੇ ਇਹ ਬਲਾਕ ਹੋਣਗੀਆਂ।
ਤੇ ਕਿੰਨੇ ਕੁ ਪਿੰਡ ਪੈ ਜਾਂਦੇ ਆ ਪਾਰ?
ਪਿੰਡ ਜੀ ਇਹ ਕੁਛ ਸਰਦਾਰ ਪੈਂਦੇ ਨੇ ਪਾਰ, ਪੰਜੀ ਤੀਹ ਹੈ ਨੇ ਬੈਠੇ ਡੇਰੇ।
ਪੰਜੀ ਤੀਹ ਡੇਰੇ ਨੇ ਇੱਥੇ ਪਾਰ।
ਇਹ ਰਸਤਾ ਸਿੱਧਾ ਉੱਥੇ ਜਾ ਨਿਕਲਦਾ ਸੋੜੀਆਂ।
ਮਤਲਬ ਹਰ ਬਰਸਾਤਾਂ ਨੂੰ ਇਸੇ ਤਰ੍ਹਾਂ ਦੀ ਮੁਸ਼ਕਲਾਂ ਕੀ ਮੰਗ ਕਰਨਾ ਚਾਹੋਗੇ ਪ੍ਰਸ਼ਾਸਨ ਅੱਗੇ?
ਇਹ ਮੁਸ਼ਕਲ ਜੀ ਪੇਸ਼ ਆਉਂਦੀ। ਮੰਗ ਸਾਡੀ ਇਹ ਹੈ ਇੱਥੇ ਸਰਕਾਰ ਅੱਗੇ, ਇਸ ਪੁਲ ਨੂੰ ਪੱਕਾ ਕੀਤਾ ਜਾਏ।
ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਰਘੂ ਚਰਨ ਸਿੰਘ ਹੈ ਜੀ, ਨਰਾਇਣਪੁਰ ਪਿੰਡ ਹੈ ਸਾਡਾ, ਵਾਸੀ ਵੀ ਨਰਾਇਣਪੁਰ ਦੇ ਹੀ ਆਪਾਂ। ਪਹਿਲਾਂ ਇਹ ਕਰਨ ਸਿੰਘ ਸਾਡੇ ਸਰਪੰਚ ਜੀ, ਉਹਨਾਂ ਨੇ ਬਣਾਈ ਸੀ ਪੁਲੀ, ਤੇ ਉਹ ਸੀਮਾ ਦੇਵੀ ਨੇ ਪੈ- ਪੈਸੇ ਪਾਸ ਕੀਤੇ ਸੀ ਪਹਿਲਾਂ, ਤੇ ਉਹਦੇ ਬਾਅਦ 'ਚ ਚੇਂਜ ਹੋ ਗਈ ਸਰਕਾਰ। ਉਹਦੇ ਬਾਅਦ ਜੋਗਿੰਦਰਪਾਲ ਜੀ ਆਏ ਨੇ ਸਾਡੇ ਐਮਐਲਏ, ਉਹਨਾਂ ਨੇ ਵਿਚਾਰਿਆਂ ਨੇ ਕਾਫੀ ਪੈਸੇ ਸਹਾਰਨਾ ਕੀਤੀ, ਪਿੰਡ ਨੂੰ ਸੁਣਿਆ ਕਿ ਚਲੋ ਠੀਕ ਆ, ਪੱਕਾ ਪੁਲ ਬਣਾਉਂਦੇ ਹਾਂ ਤੁਹਾਡਾ। ਫਿਰ ਉਹ ਕਿਤੇ ਰਲ ਮਿਲ ਕੇ ਪੰਚਾਇਤ ਦੇ ਅੰਡਰ ਆ ਗਿਆ। ਉਹ ਪੰਚਾਇਤ ਥੋੜ੍ਹੀ, ਪੰਚਾਇਤ ਆਪਣੀ ਨਾਲੀਆਂ ਨਹੀਂ ਬਣਾ ਸਕਦੀ ਪਿੰਡ ਦੀਆਂ, ਗਲੀਆਂ ਦੇਖੋ ਆ ਕੇ, ਉਹ ਨਹੀਂ ਬਣਾ ਸਕਦੀ, ਪੁਲ ਬਣਾਏਗੀ ਉਹ? ਉਹ ਗਰੀਬ ਬੰਦਾ, ਗਰੀਬ ਬੰਦਾ ਮਾਰ ਕਰਦੇ ਆ, ਸਾਰੀ ਪੈਲੀ ਰੁੜ ਗਈ ਆ, ਨਾਲ ਬੂਟੇ ਵੀ ਰੁੜ ਗਏ ਹੁੰਦੇ। ਤੇ ਐ- ਸਾਡੀ ਸਰਕਾਰ ਅੱਗੇ ਇਹੋ ਮੰਗ ਹੈ ਜੀ, ਐਮਐਲਏ ਸਾਹਿਬ ਅੱਗੇ, ਆਮ ਆਦਮੀ ਪਾਰਟੀ ਅੱਗੇ, ਕਿ ਇਹ ਜਾਂ ਆ ਕੇ ਇੱਥੇ ਮੌਕੇ 'ਤੇ ਦੇਖਣ ਇਹ ਜਾਂ ਤਾਂ ਪਿੰਡ ਰ- ਰੁੜ੍ਹਨ ਤੋਂ ਬਚਾ ਲੈਣ ਤੇ ਆਪਣੇ ਗਰੀਬ ਬੰਦੇ ਦੀਆਂ ਪੈਲੀਆਂ ਬਚਾ ਲੈਣ।
ਸਰ, ਵਜ੍ਹਾ ਕੀ ਹੈ? ਹਰ ਸਾਲ ਦੇਖਿਆ ਜਾਂਦਾ ਬਰਸਾਤਾਂ ਨੂੰ ਪੁਲ ਟੁੱਟਦਾ। ਪਿਛਲੇ ਸਾਲ ਵੀ ਅ- ਅਸੀਂ ਆਏ ਸੀ, ਪੁਲ ਟੁੱਟਿਆ ਹੋਇਆ ਸੀ ਤੇ ਇੱਥੇ ਖਬਰ ਕਰਕੇ ਗਏ ਸੀ। ਹੁਣ ਇਸ ਵਾਰ ਆਇਆ, ਫਿਰ ਪਤਾ ਲੱਗਿਆ ਪੁਲ ਟੁੱਟਿਆ। ਅਸੀਂ ਆਇਆ ਟੁੱਟ ਫਿਰ ਟੁੱਟਿਆ ਹੋਇਆ ਪੁਲ ਹੀ ਨਜ਼ਰ ਆਇਆ। ਕੀ ਕਾਰਨ ਕੀ ਆ, ਹਰ ਸਾਲ ਪੁਲ ਟੁੱਟ ਜਾਂਦਾ?
ਜਾਂ ਜੀ ਬਜਟ ਮੋਟਾ ਚਾਹੀਦਾ ਤਾਂ ਇੰਜੀਨੀਅਰ ਆਉਣ ਇੱਥੇ ਪੁਲ ਬਣਾਉਣ, ਫਿਰ ਪੁਲ ਬਣ ਸਕਦਾ ਜੀ। ਫਿਰ ਇਹ ਜ਼ਮੀਨ ਦੇ ਮਾਲਕ ਜਿਹੜੇ ਆ, ਫਿਰ ਟਰੈਕਟਰ ਵੀ ਲੰਘਾ ਸਕਦੇ ਆ ਉੱਪਰੋਂ। ਇਹ ਨਾ ਤਾਂ ਹੁਣ ਲੰਘਣ ਜੋਗਾ, ਸਾਈਕਲ ਵੀ ਨਹੀਂ ਲੰਘ ਸਕਦਾ ਇੱਥੋਂ। ਇਹ ਤਾਂ ਇੰਨਾ ਪੈਸਾ ਵੀ ਲਾਇਆ, ਇਹ ਤਾਂ ਬਿਲਕੁਲ ਬਰਬਾਦ ਗਿਆ ਸਰਕਾਰ ਦਾ। ਸਰਕਾਰ ਦਾ ਵੀ ਕਸੂਰ ਨਹੀਂ ਹੈਗਾ। ਜਿੰਨਾ ਬਣਦਾ ਬਣਾਉਂਦੇ ਤੇ ਕਹਿੰਦੇ ਸਰ ਪੈਸਾ ਘੱਟ ਗਿਆ, ਰੋਕ ਦਿੰਦੇ ਕੰਮ। ਜਾਂ ਤਾਂ ਇਹ ਬਣਾਉਣਾ ਨਹੀਂ ਚਾਹੀਦਾ ਮੇਰੇ ਹਿਸਾਬ ਨਾਲ, ਜਾਂ ਤਾਂ ਪੁਲ ਇਹ ਚੁਕੋ ਜਾਣਾ ਚਾਹੀਦਾ ਤੇ ਵੱਡਾ ਪੁਲ ਬਣ ਜੇ ਤੇ ਫਿਰ ਕਿਤੇ ਸਾਰੇ ਸਾਹ ਲੈਣਗੇ ਸੁੱਖ ਨਾਲ। ਇਹ ਤਾਂ ਪਿੰਡ ਨੂੰ ਵੀ ਖਤਰਾ।
ਤੁਹਾਨੂੰ ਕੀ ਲੱਗਦਾ, ਕਿਤੇ ਤੇ ਕਿਤੇ ਸਰਕਾਰਾਂ ਦੀ ਵੀ ਗਲਤੀ ਵਿੱਚ ਹੋਵੇਗੀ?
ਸਰਕਾਰ ਦੀ ਗਲਤੀ ਹੈਗੀ, ਜੋ ਸਰਕਾਰ ਦੇ ਅੱਗੇ ਮੰਗ ਰੱਖੋਗੇ ਉਹੀ ਪੂਰੀ ਕਰੇਗੀ। ਉਹ ਜੋ ਕਹੋਗੇ ਜੀ ਅਸੀਂ ਪੁਲੀਆਂ ਪਾਉਣੀਆਂ ਤਾਂ ਪੁਲੀਆਂ, ਪਹਿਲੀਆਂ ਪੁਲੀਆਂ ਪੁੱਟ ਕੇ ਫਿਰ ਪੁਲੀਆਂ ਲਾਤੀਆਂ। ਇਹੋ ਕੰਮ ਜਾਂ ਤਾਂ ਵੱਡਾ ਪੁਲ ਬਣਨਾ ਚਾਹੀਦਾ ਜੀ।
ਕੀ ਨਾਂ ਆਪਣਾ ਤੇ ਕਿਹੜਾ ਪਿੰਡ ਹੈ ਜੀ?
ਨਰਾਇਣਪੁਰ ਪਿੰਡ ਹੈ ਜੀ, ਸ਼ਿਵ ਕੁਮਾਰ ਮੇਰਾ ਨਾਂ ਆ। ਮੇਰੀ ਬਿਲਕੁਲ ਹੀ ਪੈਲੀ ਤਿੰਨ ਕਨਾਲਾਂ ਇੱਥੇ ਦਰਿਆ ਦੇ ਕੰਢੇ ਤੇ। ਇਹ ਜਿਹੜਾ ਪੁਲ ਬਣਾਇਆ, ਪੁਲੀਆਂ ਬੰਦ ਹੋ ਜਾਂਦੀਆਂ ਨਾ, ਗਲਤ ਪੁਲ ਬਣਾਇਆ ਦਾ। ਆਹ ਮੇਰੀ ਹਾਲਾਤ ਦੇਖੋ, ਲਾਗੇ ਡੰਗਰ ਪਸ਼ੂ ਰੱਖਦਾ, ਆਪਣੇ ਝੁੰਬਰ ਪਾਇਆ ਦਾ, ਬਿਲਕੁਲ ਹੀ ਰੁੜ੍ਹਨ ਤੇ ਤਿਆਰ, ਬਿਲਕੁਲ ਪੈਣ ਦੇ ਵਿੱਚ ਆ। ਮਹਾਰਾਜ, ਮੇਰੀ ਫਰਿਆਦ ਸੁਣੀ ਜਾਵੇ ਵੀ ਇਹ ਪੁਲ ਜਿਹੜਾ ਜਾਂ ਪੁਲ ਚੁਕਾਇਆ ਜਾਵੇ ਜਾਂ ਮੇਰਾ ਨਾ ਇੰਤਜ਼ਾਮ ਕੀਤਾ ਜਾਏ। ਮੇਰਾ ਬਹੁਤ ਨੁਕਸਾਨ ਹੋਇਆ ਜੀ।
ਦੇਖਿਆ ਜਾਵੇ ਤਾਂ- ਦੇਖਿਆ ਜਾਵੇ ਤਾਂ ਪਹਿਲਾਂ ਵੀ ਪਿਛਲੀ ਬਰਸਾਤਾਂ ਨੂੰ ਵੀ ਟੁੱਟਿਆ ਸੀ। ਕੀ ਕਾਰਨ ਹੈ ਕਿ ਹਰ ਸਾਲ ਪੁਲ ਟੁੱਟ ਜਾਂਦਾ ਹੈ?
ਇਹ ਪੁਲੀਆਂ ਦੇ ਬ- ਵਜ੍ਹਾ ਗਲਤ ਪੁਲ ਬਣਾ ਹਟਦੇ ਨੇ, ਹਰ ਸਾਲ ਆਪਣੀ ਮਰਜ਼ੀ ਕਰਦੇ ਨੇ, ਕਿਸੇ ਦੀ ਸਲਾਹ ਨਹੀਂ ਲੈਂਦੇ।
ਨਾ ਕੋਈ ਇੰਜੀਨੀਅਰ
ਆਂਦਾ ਕੋਈ ਨਹੀਂ, ਆਪ ਹੀ ਜਿੱਦਾਂ ਆਂਦਾ ਧਿਆਨ ਆਂਦਾ ਪੰਚਾਇਤ ਬਣਾ ਕੇ ਤੇ ਤਿਆਰ ਕਰ ਦਿੰਦੇ ਨੇ।
ਆਪ ਹੀ ਇੰਜੀਨੀਅਰ ਨੇ ਸਾਰੇ।
ਹਰ ਸਾਲ ਰੁੜਦਾ ਜੀ, ਇਹ ਸਰਕਾਰ ਦਾ ਹੀ ਨੁਕਸਾਨ ਕਰਦੇ ਨੇ ਤੇ ਨਾਲ ਹੀ ਆਤੀ ਹਰ ਸਾਲ ਸਾਡਾ ਵੀ ਹੁੰਦਾ ਤੇ ਸਰਕਾਰ ਦਾ ਵੀ ਹੁੰਦਾ। ਤੇ ਇਹਦੇ ਵਿੱਚ ਸੁਧਾਰ ਸਾਡਾ ਕੀਤਾ ਜਾਏ ਬਿਲਕੁਲ ਜੀ। ਦੇਖੋ ਜੀ ਕੀ ਹਾਲਾਤ ਹੈ, ਰ- ਇੱਕੋ ਰਾਤ ਚੋਂ ਜੀ ਇਹ ਦੋ ਕਨਾਲਾਂ ਜਗ੍ਹਾ ਮੇਰੀ ਅੱਧੀ ਬਚੀ, ਅੱਧੀ ਰੁੜ ਗਈ ਹੈ ਜੀ। ਇਹਦੇ ਨਾਲ ਬਹੁਤ ਧੱਕਾ ਹੋ ਰਿਹਾ ਸਾਡੇ ਨਾਲ ਤੇ ਮਹਾਰਾਜ ਸਾਡੀ ਫਰਿਆਦ ਸੁਣੀ ਜਾਵੇ, ਇਹਦਾ ਕੋਈ ਹੱਲ ਕੀਤਾ ਜਾਏ।
ਕੀ ਮੰਗ ਕਰਨਾ ਚਾਹੋਗੇ?
ਮੰਗ ਇਹ ਕਰਨਾ ਵੀ ਦੋ ਮੰਗਾਂ ਸਾਡੀਆਂ, ਸਾਡਾ ਪੈਲੀ ਵੀ ਬਚਣੀ ਚਾਹੀਦੀ ਆ, ਬਾਹਰ ਬਣਾਉਣੇ ਚਾਹੀਦੇ ਨੇ ਤੇ ਇਹ ਜਿਹੜਾ ਪੁਲ ਹੈ ਇਹ ਚੁੱਕਿਆ ਜਾਏ
ਜਾਂ ਤੇ ਪੁਲ ਬਣਾ ਦਿਓ ਜਾਂ ਤੇ ਪੁਲ ਚ।
ਜਾਏ ਤੇ ਬਿਲਕੁਲ ਹੀ ਸਾਰਿਆਂ ਨੂੰ ਸੁੱਖ ਹੋਏ। ਇਹ ਸਾਡੇ ਸਾਡੇ ਨਰਾਇਣਪੁਰ ਲਾਗੇ ਪਿੰਡ ਹੈ ਜੀ, ਬਿਲਕੁਲ ਹੀ ਉਹ ਵੀ ਕੰਢੇ ਤੇ ਆ ਗਿਆ ਦਾ, ਬਹੁਤ ਨੁਕਸਾਨ ਹੋ ਰਿਹਾ ਜੀ ਸਾਡੇ। ਅਸੀਂ ਬਹੁਤ ਵਾਰੀ ਫਰਿਆਦ ਕੀਤੀ, ਸਾਡੀ ਕੋਈ ਸੁਣਾਈ ਨਹੀਂ ਹੁੰਦੀ ਜੀ ਬਿਲਕੁਲ ਜੀ।